ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਬੱਲੜਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ। ਇਸ ਘਰ ਚੋਂ ਪਹਿਲੀ ਵੀਡੀਓ ਬਣਨ ਜਾ ਰਹੀ ਹੈ ਆਪਣੀ ਤੇ ਵੀਰ ਦਾ ਵਪਾਰ ਦਾ ਕੰਮ ਆ ਤੇ ਵੀਰ ਨੇ ਚਾਰ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ ਦੋ ਤਾਜ਼ੀਆਂ ਸੂਈਆਂ ਵਹਿੜਾਂ ਬਹੁਤ ਹੀ ਸੋਹਣੀਆਂ ਤੇ ਚੰਗੇ ਰਿਕਾਰਡ ਵਾਲੀਆਂ ਤੇ ਇੱਕ ਝੋਟੀ ਸੇਲ ਕਰਨੀ ਆ ਜੀ। ਝੋਟੀ ਤੋਕੜ ਆ ਤੇ ਇੱਕ ਨੀਲੀ ਰਾਵੀ ਦਾ ਕੱਟਾ ਸੇਲ ਕਰਨਾ। ਵੀਰ ਨੇ ਸ਼ੌਂਕ ਨਾਲ ਪਸ਼ੂ ਰੱਖੇ ਆ, ਜਿਹੜੇ ਘਰ ਦੇ ਪਸ਼ੂ ਅੱਜ ਦੋ ਸੇਲ ਕਰਨੇ, ਦੋ ਵਹਿੜਾਂ ਸੇਲ ਕਰਨੀਆਂ ਜੀ ਤੇ ਬਹੁਤ ਹੀ ਸੋਹਣੇ ਆ ਜੀ। ਬਾਕੀ ਵਪਾਰ ਨਵਾਂ ਹੀ ਸ਼ੁਰੂ ਕੀਤਾ ਵਾ ਵੀਰ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਦੋ ਟਾਈਮ ਦੀ ਸੂਏ ਸਵਾਏ ਪਸ਼ੂ ਨੂੰ ਚੋ ਕੇ ਤਸੱਲੀ ਤੁਸੀਂ ਆਪ ਕਰ ਲੈਣੀ ਆ। ਜਿਹੜਾ ਗੱਭਣ ਪਸ਼ੂ ਆ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਤਸੱਲੀ ਕਰ ਲੈਣੀ ਆ, ਤਾਂ ਜੋ ਕਿਸੇ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਦੀ ਡਿਟੇਲ ਲਵਾਂਗੇ ਜੀ। ਤੇ ਫੇਸਬੁੱਕ ਤੇ ਵੀ ਆਪਣਾ ਸੇਮ ਪੇਜ ਆ ਜੀ, Bhinder dairy farm, ਉਹਨੂੰ ਸਾਰੇ ਜਣੇ ਫੋਲੋ ਕਰ ਲਓ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ ਜੀ, ਨੰਬਰ ਨੋਟ ਕਰ ਲਓ 8566004918। ਗੱਲਬਾਤ ਕਰਾਉਂਦੇ ਆ ਵੀਰ ਨਾਲ ਤੇ ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ, ਵਧੀਆ ਜੀ ਭਾਈ, ਤੁਸੀਂ ਸੁਣਾਓ?
ਵਧੀਆ ਵਧੀਆ, ਆਪਣੇ ਵੀ ਠੀਕ ਠਾਕ ਆ। ਤੇ ਆਪਣਾ ਵਪਾਰ ਦਾ ਕੰਮ?
ਹਾਂਜੀ ਭਾਈ, ਵਪਾਰ ਦਾ ਕੰਮ ਸਾਡਾ।
ਨਵਾਂ ਹੀ ਸ਼ੁਰੂ ਕੀਤਾ?
ਹਾਂਜੀ, ਨਵਾਂ ਸ਼ੁਰੂ ਕੀਤਾ।
ਤੇ ਵਿੱਚ ਘਰ ਦੇ ਵੀ ਦੋ ਸੇਲ ਕਰ ਦੇਣੇ?
ਹਾਂਜੀ ਹਾਂਜੀ।
ਠੀਕ ਹੈ, ਡੰਗਰ ਸਾਰੇ ਸ਼ੌਂਕ ਨਾਲ ਹੀ ਰੱਖੇ ਉਦਾਂ?
ਹਾਂਜੀ।
ਵੱਡੀਆਂ ਮੱਝਾਂ ਰੱਖੀਆਂ, ਆਪਾਂ ਉਹਨਾਂ ਦੇ ਵੀ ਝਾਤੀ ਮਰਾਵਾਂਗੇ।
ਜੀ ਜੀ, ਜ਼ਰੂਰ।
ਜੀ, ਤੇ ਐਡਰੈਸ ਬੋਲ ਦਿਓ ਵੀਰ ਜੀ ਆਪਣਾ।
ਜੀ, ਐਡਰੈਸ ਸਾਡਾ ਪਿੰਡ ਪੁਰਾਣਾ ਬੱਲੜਵਾਲ, ਹਾਂਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਹੈ ਜੀ। ਇਹ ਪਿੰਡ ਕਿੱਥੇ ਕੁ ਪੈ ਜਾਂਦਾ ਵੀਰ ਜੀ?
ਜੀ, ਨੇੜੇ ਸਾਨੂੰ ਸ਼੍ਰੀ ਹਰਗੋਬਿੰਦਪੁਰ ਤੇ 7-8 ਕਿਲੋਮੀਟਰ ਜਿਹੜਾ ਵਾ ਘੁਮਾਣ ਪੈਂਦਾ ਜੇ।
ਠੀਕ ਆ।
ਤੇ ਇਹ ਸਾਨੂੰ ਮੇਨ ਦੋ ਸ਼ਹਿਰ ਪੈਂਦੇ ਨੇ।
ਮੇਨ ਅੱਡਾ ਕਿਹੜਾ ਲੱਗਦਾ?
ਮੇਨ ਅੱਡਾ ਸਾਨੂੰ ਘੁਮਾਣ ਪੈਂਦਾ ਜੀ।
ਘੁਮਾਣ ਪੈਂਦਾ।
ਹਾਂਜੀ।
ਠੀਕ ਆ। ਇਹ ਘੁਮਾਣ ਤੋਂ ਕਿਹੜਾ ਰੋਡ ਵਾ ਇਹ?
ਤੇ ਘੁਮਾਣ ਤੋਂ ਦਕੋਹੇ ਰੋਡ, ਬਿਆਸ ਰੋਡ ਤੇ ਆ ਦਕੋਹਾ, ਦਕੋਹੇ ਤੋਂ ਇੱਕ ਸਾਈਡ ਤੇ ਪਿੰਡ ਰਹਿ ਜਾਂਦਾ ਸਾਡਾ ਪੁਰਾਣਾ ਬੱਲੜਵਾਲ।
ਠੀਕ ਆ, ਜੇ ਕਿਸੇ ਨੇ ਬਾਬੇ ਬਕਾਲੇ ਸਾਹਿਬ ਵੱਲੋਂ ਆਉਣਾ?
ਬਾਬੇ ਬਕਾਲੇ ਤੋਂ ਦਕੋਹੇ ਤੋਂ ਇੱਕ ਸਾਈਡ ਤੇ 5-6 ਕਿਲੋਮੀਟਰ ਸਾਡਾ ਪਿੰਡ ਆ ਪੁਰਾਣਾ ਬੱਲੜਵਾਲ।
ਠੀਕ ਆ, ਦਰਿਆ ਦੇ ਕੰਢੇ?
ਦਰਿਆ ਦੇ ਕੰਢੇ ਦੇ ਉੱਤੇ, ਹਾਂਜੀ।
ਠੀਕ ਹੈ ਜੀ, ਠੀਕ ਹੈ। ਸਹੀ ਆ। ਆਪਣਾ ਨਾਮ ਦੱਸ ਦਿਓ ਵੀਰ ਜੀ।
ਜੀ, ਨਾਮ ਮੇਰਾ ਧਰਮਿੰਦਰ ਸਿੰਘ।
ਹਾਂਜੀ।
ਸਨ ਆਫ ਕਰਤਾਰ ਸਿੰਘ।
ਜੀ।
ਤੇ ਪਿੰਡ ਚ ਤਾਂ ਮੈਨੂੰ ਭਲਵਾਨ ਕਹਿੰਦੇ ਨੇ।
ਠੀਕ ਆ।
ਹਾਂਜੀ।
ਤੇ ਪਿੰਡ 'ਚ ਮੋਟੂ ਮੋਟੂ?
ਹਾਂਜੀ, ਮੋਟੂ ਵੀ ਕਹਿੰਦੇ ਨੇ, ਹਾਂਜੀ।
ਠੀਕ ਆ, ਠੀਕ ਆ। ਤੇ ਆਪਣਾ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ 98727 65204।
ਠੀਕ ਹੈ ਜੀ, ਠੀਕ ਹੈ। ਤੇ ਕਿੰਨੇ ਆ ਪਸ਼ੂ ਅੱਜ?
ਜੀ, ਪਸ਼ੂ ਸਾਡੇ ਕੋਲ ਦੋ ਪਹਿਲਣਾਂ ਵਹਿੜਾਂ ਜੇ। ਹਾਂਜੀ। ਇੱਕ ਤੋਕੜ ਝੋਟੀ ਆ ਤੇ ਇੱਕ ਨੀਲੀ ਦਾ ਕੱਟਾ ਜੇ।
ਠੀਕ ਹੈ, ਮੁੱਲ ਬਿਲਕੁਲ ਜਾਇਜ਼ ਹੀ?
ਹਾਂਜੀ, ਬਿਲਕੁਲ ਜਾਇਜ਼ ਮੁੱਲ ਹੋਣਾ।
ਵਹਿੜਾਂ ਵੀ ਸੋਹਣੀਆਂ ਵਾ ਤੇ ਕੱਟਾ ਵੀ ਨੀਲੀ ਰਾਵੀ ਦਾ ਬਹੁਤ ਚੰਗਾ ਵਾ।
ਜੀ ਜੀ।
ਠੀਕ ਆ, ਆਪਾਂ ਸ਼ੁਰੂਆਤ ਕਰਦੇ ਆ ਇਸ ਤਾਜੀ ਸੂਈ ਵਹਿੜ ਤੋਂ। ਤੇ ਸਾਹੀਵਾਲ ਦੇ ਵਿੱਚ ਹੈਗੀ ਆ ਇਹ ਤੇ ਸੋਹਣੀ ਆ, ਕੰਨ ਕੁੰਨ ਚੈੱਕ ਕਰ ਲਓ, ਧੁੰਨ ਵੀ ਤੇ ਆਹ ਥਣ ਵੇਖੋ ਜੀ ਇਹਦਾ, ਬਹੁਤ ਸੋਹਣਾ ਲੱਗਾ, ਫੇਸ ਕੁਆਲਿਟੀ ਵੀ ਚੰਗੀ ਆ ਹਵਾਨਾ ਚੈੱਕ ਕਰ ਲਓ ਜੀ। ਸੂਆ ਪਹਿਲਾ ਦੱਸਦਾ ਵੀਰ, ਪਹਿਲਾ ਹੀ ਆ ਨਾ ਵੀਰ ਜੀ ਸੂਆ?
ਹਾਂਜੀ। ਪਹਿਲਾ ਜੀ।
ਠੀਕ ਆ, ਪਹਿਲਾ ਸੂਆ ਸੂਈ ਆ। ਤੇ ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਬਈ ਇਹ ਤੀਜਾ ਦਿਨ ਸੂਈ ਨੂੰ ਆ, ਨਾੜੂਆ ਵੱਛੀ ਦਾ ਨਾਲ ਆ ਜੇ।
ਠੀਕ ਆ।
ਹਾਂਜੀ।
ਨਾੜੂ ਵੀ ਦਿਖਾ ਦਿੰਨੇ ਆਪਾਂ। ਆਹ ਵੇਖੋ ਜੀ।
ਆਹ ਦੇਖੋ।
ਤੇ ਵੱਛੀ ਐਰ ਸ਼ਹਿਰ ਦੀ ਆ ਗਈ ਮਗਰ।
ਹਾਂਜੀ।
ਠੀਕ ਆ, ਸਹੀ ਆ। ਤੇ ਦਿਨ ਕਿੰਨੇ ਹੋਏ ਵੀਰ ਜੀ ਸੂਈ ਨੂੰ?
ਅੱਜ ਤੀਜਾ ਦਿਨ ਹੈ ਜੀ।
ਤੀਜਾ।
ਹਾਂਜੀ।
ਠੀਕ ਆ। ਤੇ ਦੁੱਧ ਇਹਦੇ ਕੋਲ ਬੋਲਾ ਹੀ ਹੋਣਾ ਫਿਰ ਤੇ?
ਹਾਂਜੀ, ਬੋਲਾ ਜੀ, ਇਹਦੇ ਕੋਲ 10 ਕੁ ਲੀਟਰ ਬੋਲਾ ਜੇ।
ਠੀਕ ਆ। ਤੇ ਚੋਂਦੇ ਕਿੱਦਾਂ, ਰੱਸੀ ਪਾ ਕੇ?
ਹਾਂਜੀ, ਹਾਂਜੀ, ਰੱਸੀ ਪਾ ਲਈ ਦੀ ਆ, ਪਰ ਸੀਲ ਠੰਡੀ ਆ ਬਿਲਕੁਲ, ਭਾਵੇਂ ਕੋਈ ਦੇਖੋ ਨਿਆਣਾ ਚੋਵੇ, ਸਿਆਣਾ ਚੋਵੇ, ਕੋਈ ਇਹਨੂੰ ਨਹੀਂ ਹੈਗਾ।
ਆਹ ਵੇਖੋ ਜੀ।
ਹਾਂਜੀ, ਤੇ ਪਰ ਰੱਸੀ ਪਾ ਲਈ ਦੀ ਹੈ।
ਕੋਈ ਠੀਕ ਆ, ਠੀਕ ਆ।
ਹਾਂਜੀ।
ਰੱਸੀ ਪਾਉਣੀ ਜ਼ਰੂਰੀ ਆ ਜੀ।
ਹਾਂਜੀ।
ਠੀਕ ਹੈ ਜੀ। ਤੇ ਤੋਰ ਦੋ ਵੀਰ ਜੀ ਇਹਨੂੰ।
ਖੋਲੀਏ?
ਆਹ ਵੇਖੋ ਜੀ, ਤਾਜੀ ਸੂਈ ਆ ਤੇ ਬਹੁਤ ਹੀ ਸੋਹਣੀ ਤਿਆਰ ਆ ਜੀ। 10 ਕਿਲੋ ਅਜੇ ਬੋਲਾ ਇਹਦੇ ਕੋਲ ਤਿਆਰ ਆ ਜੀ। ਤੇ ਬਾਕੀ ਵੀਰ ਨੇ ਹੱਥ ਲਾ ਕੇ ਵੀ ਦਿਖਾਤਾ, ਠੰਡੀ ਧੀਰੀ ਆ।
ਮੋੜੀਏ?
ਮੋੜ ਲਾ ਵੀਰ। ਆਹ ਵੇਖੋ ਜੀ, ਥਣ ਜਿਹੜਾ ਲੱਗਾ ਵਾ ਬਹੁਤ ਹੀ ਸੋਹਣਾ ਲੱਗਾ ਇਹਨੂੰ, ਮੋਟਾ ਮੋਟਾ ਥਣ ਲੱਗਾ, ਛੋਟਾ ਥਣ ਨਹੀਂ ਲੱਗਾ।
ਹਟ ਜਾ, ਹਟ ਜਾ, ਹਟ ਜਾ, ਹਟ ਜਾ, ਸਾਈਡ ਤੇ ਹੋ ਜਾ, ਸਾਈਡ ਤੇ, ਸਾਈਡ।
ਆਹ ਵੇਖੋ, ਸੂਆ ਪਹਿਲਾ ਜੀ। ਹਵਾਨਾ ਚੈੱਕ ਕਰ ਲਓ ਇੱਕ ਵਾਰ। ਆਹ ਵੇਖੋ ਜੀ, ਬਾਕੀ ਹਾਈਟ ਵੀ ਤੁਸੀਂ ਵੀ ਚੈੱਕ ਕਰ ਲਓ। ਜਿੱਡਾ ਪਸ਼ੂ ਆਪਾਂ ਓਡਾ ਦਿਖਾਉਣਾ, ਕੋਈ ਵੱਡਾ ਕਰਕੇ ਨਹੀਂ ਦਿਖਾ ਦੇਣਾ ਕਿ ਪਸ਼ੂ ਛੋਟਾ ਜਿਹਾ ਹੋਵੇ ਤੈਨੂੰ ਵੱਡਾ ਕਰਕੇ ਦਿਖਾ ਦਈਏ। ਬਿਲਕੁਲ ਜਿੱਦਾਂ ਦੀ ਹੈਗੀ ਉਦਾਂ ਹੀ ਦਿਖਾਤੀ ਹੈ ਜੀ। ਬਾਕੀ ਜੇ ਉਹ ਵੀਡੀਓ ਦਿਖੂਗਾ, ਉਹਨੂੰ ਵੱਧ ਹੀ ਦਿਖੂਗਾ ਜਦੋਂ ਕੋਲ ਆਓਗੇ। ਤੇ ਦੁੱਧ ਭਾਜੀ ਚਵਾ ਕਿੰਨਾ ਜਾਊਗੀ ਇਹ?
ਇਹ ਅਸੀਂ ਜ਼ਿਆਦਾ ਨਹੀਂ ਕਹਿੰਦੇ ਵੀ 17 18 ਕਿਲੋ, ਮੇਨ 13 14 ਕਿਲੋ ਦੁੱਧ ਚਵਾਊਗੀ ਇਹ।
ਠੀਕ ਆ, 13 14 ਕਿਲੋ।
ਹਾਂਜੀ।
ਠੀਕ। ਤੇ ਦੰਦਾਂ ਜੀ ਆ ਕਿ?
ਨਹੀਂ, ਦੰਦਾਂ ਮੈਂ ਵੇਖੀ ਨਹੀਂ, ਦੰਦਾਂ ਜੀ ਹੋਣੇ ਆ ਹਿਸਾਬ ਨਾਲ, ਪਰ ਵੇਖੀ ਨਹੀਂ ਮੈਂ।
ਠੀਕ ਆ।
ਹਾਂਜੀ, ਐਵੇਂ ਝੂਠ ਕਹਿ ਦਈਏ ਵੀ ਦੋਂਦੀ ਆ, ਚੌਗੀ ਆ।
ਹਾਂ, ਠੀਕ ਆ, ਬਾਕੀ ਚੈੱਕ ਕਰ ਲੈ।
ਹਾਂਜੀ। ਹਾਂਜੀ।
ਠੀਕ ਆ ਜੀ। ਤੇ ਕਿੰਨਾ ਕਰਨਾ ਇਹਦਾ ਮੁੱਲ?
ਇਹ ਮੁੱਲ ਇਹਦਾ ਜੀ ਕੋਈ ਲੈਣ ਦੇਣ ਵਾਲਾ 55,000 ਰੁਪਈਆ ਜੀ।
ਮਾਣ ਦਾਨ ਕਿੰਨਾ ਕਰੋਗੇ?
2000 ਰੁਪਈਆ ਮਾਨ ਕਰ ਦੇਵਾਂਗੇ। ਹਾਂਜੀ, 53,000 ਦੇ ਦੇਵਾਂਗੇ।
53,000 ਦਾ। ਬਾਕੀ ਪਹਿਲੀ ਵੀਡੀਓ ਆ।
ਹਾਂਜੀ, ਕੋਈ ਨਹੀਂ, ਤੁਹਾਡੀ ਵੀਡੀਓ ਕੋਈ ਥਰੂ ਆਊਗਾ, ਹੋਰ ਮਾਨਤਾਨ ਪੂਰਾ ਕਰਕੇ ਘੱਲਾਂਗੇ।
ਠੀਕ ਆ, ਫੋਨ ਕਰ ਲੈ ਕੋਈ।
ਹਾਂਜੀ ਹਾਂਜੀ ਹਾਂਜੀ।
ਬਾਕੀ ਇੱਕ ਚੀਜ਼ ਹੋਰ ਆ ਵੀ ਜਿਹਨੇ ਲੱਖ ਦੀ ਮੱਝ ਲੈਣੀ ਆ, 12 13 ਕਿਲੋ ਦੁੱਧ ਉਹਨੇ ਹੀ ਦੇਣਾ ਵਾ, ਤੇ ਇਹਨੇ 53,000 ਵੀਰ ਨੇ ਮੁੱਲ ਕੀਤਾ ਵਾ ਤੇ ਦੁੱਧ ਉਹਨਾਂ ਦੇਣਾ ਵਾ, ਤੇ ਫੈਂਟ ਇਹਦੀ ਮੱਝਾਂ ਵਰਗੀ ਹੋਣੀ ਆ, ਤੇ ਦੁੱਧ ਇਹਦਾ ਵੀ ਮੱਝਾਂ ਵਰਗਾ ਹੁੰਦਾ ਵਾ। ਤੇ ਵੀਰ ਨੂੰ ਫੋਨ ਕਰ ਲਿਓ ਤੇ ਆਪਣਾ ਜਿੱਥੇ ਕੁ ਸੌਦਾ ਬਣੂ ਸੌਦਾ ਕਰ ਲਿਓ ਜੀ। ਤੇ ਦੂਜੇ ਨੰਬਰ ਤੇ ਆਪਾਂ ਦਿਖਾਉਣੀ ਆ, ਆਹ ਵੇਖੋ, ਇਹ ਵੀ ਸੋਹਣੀ ਆ, ਜਰਸੀ ਕ੍ਰਾਸ ਚ ਆ ਜਾਂਦੀ ਏ, ਵੱਡੀ ਕਾਲੀ ਜਰਸੀ ਇਹਨੂੰ ਕਹਿ ਦਿੰਦੇ ਆ। ਆਹ ਵੇਖੋ ਜੀ, ਇਹ ਵੀਰ ਜੀ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 10 ਦਿਨ ਹੋ ਗਏ ਨੇ ਸੂਈ ਨੂੰ।
10 ਦਿਨ ਹੋ ਗਏ ਆ।
ਹਾਂਜੀ।
ਥਣ ਥੁਣ ਇਹਦਾ ਵੀ ਚੰਗਾ ਵਾ। ਆਹ ਵੇਖੋ, ਹਵਾਨਾ ਚੈੱਕ ਕਰ ਲਓ ਇਹਦਾ। 10 ਦਿਨ ਸੂਈ, ਠੰਡੀ ਬਿਲਕੁਲ ਠੰਡੀ ਆ।
ਇਹ ਵੀ ਸੀਲ ਠੰਡੀ ਜੇ, ਇਹਨੂੰ ਵੀ ਜਿੱਦਾਂ ਮਰਜ਼ੀ ਦੇਖੋ। ਹਾਂਜੀ।
ਇਹਨੂੰ ਵੀ ਰੱਸੀ ਪਾਉਂਦੇ ਕਿ ਨਹੀਂ?
ਨਹੀਂ, ਇਹਨੂੰ ਨਹੀਂ ਰੱਸੀ ਪਾਈ ਦੀ। ਹਾਂਜੀ, ਇਹਨੂੰ ਨਹੀਂ ਪਾਉਂਦੇ।
ਅੱਛਾ, ਰੱਸੀ ਨਹੀਂ ਪਾਉਂਦੇ। ਠੀਕ ਹੈ ਜੀ। ਤੇ ਦੁੱਧ ਕਿੰਨਾ ਇਸ ਟਾਈਮ ਤੇ ਇਹਦੇ ਕੋਲ?
ਇਹਦੇ ਕੋਲ ਜਿਹੜਾ ਇਸ ਟਾਈਮ ਚਵਾਵਾਂ 13 ਕਿਲੋ ਜੇ।
13 ਕਿਲੋ ਦੁੱਧ ਤਿਆਰ ਆ ਬਿਲਕੁਲ।
ਹਾਂਜੀ, ਬਿਲਕੁਲ ਤਿਆਰ ਆ। 12 ਕਿਲੋ ਦੀ ਕੋਈ ਗਰੰਟੀ ਤੇ ਬੇਸ਼ੱਕ ਲੈ ਜਾਵੇ ਕੋਈ।
ਠੀਕ ਹੈ ਜੀ, ਸਹੀ ਆ।
ਹਾਂਜੀ ਜੀ।
ਤੇ ਇਹਨੂੰ ਵੀ ਤੋਰੋ ਵੀਰ ਜੀ। ਆਹ ਵੇਖੋ ਜੀ, ਚੈੱਕ ਕਰ ਲਓ, ਇਹਦਾ ਫਿਕਸ ਆਰਡਰ ਆ, ਬਹੁਤ ਹੀ ਸੋਹਣਾ ਵਾ। ਲੈ ਵੀਰ, ਬਾਕੀ ਇਹ ਬਲੈਕ ਜਰਸੀ ਆ, ਸੋਹਣੀ। ਇਸ ਟਾਈਮ ਤੇ 12 ਲੀਟਰ ਹੀ ਦੁੱਧ ਤਿਆਰ ਆ।
ਹਾਂਜੀ ਹਾਂਜੀ
ਠੀਕ ਆ, ਦੁੱਧੋਂ ਵਾਧੂ ਥੋੜਾ ਬਹੁਤਾ ਭਾਜੀ ਕਿ ਨਹੀਂ?
ਹਾਂਜੀ ਹਾਂਜੀ, ਇਹ 15 ਲੀਟਰ ਦੁੱਧ ਕਰੂਗੀ।
ਠੀਕ ਆ, 15 ਲੀਟਰ ਕਰ ਜੂਗੀ।
ਹਾਂਜੀ।
ਬਾਕੀ ਕੋਈ ਛੋਟੀ ਨਾ ਸਮਝੇ, ਆਹ ਵੇਖ ਸਕਦੇ ਕੱਦ ਕਾਠ ਇਹਦਾ ਚੰਗਾ ਵਾ ਤੇ ਥਣ ਜਿਹੜਾ ਲੱਗਾ ਵਾ ਮੁੱਠੀ ਦੀ ਚਵਾਈ ਵਾਲਾ ਲੱਗਾ ਜੀ, ਵੇਖ ਸਕਦੇ ਆ। ਬਾਕੀ ਇਹਨੂੰ ਰੱਸੀ ਪਾਉਣ ਦੀ ਕੋਈ ਲੋੜ ਨਹੀਂ ਆ। ਤੇ ਬੱਚਾ ਇਹਦਾ ਵੀਰ ਜੀ ਕੀ ਆ ਪਿੱਛੇ?
ਇਹਦੇ ਬੱਚਾ ਜੇ।
ਸੋ ਕਿੰਨਾ ਕਰਦੇ ਆ ਮੁੱਲ ਜੀ?
ਇਹਦਾ ਮੁੱਲ 50,000 ਜੇ, ਤੇ ਇਹ 48,000 ਦੀ ਦੇ ਦੇਵਾਂਗੇ।
ਹਾਂਜੀ, ਮਾਣ ਤਾਣ ਕਿੰਨਾ ਕੁ ਹੋਰ ਕਰ ਦੋਗੇ?
ਮਾਨਤਾਨ ਦਾ ਵੀਡੀਓ ਥਰੂ ਕੋਈ ਆਊਗਾ, ਪਹਿਲੀ ਵੀਡੀਓ ਉਹਨੂੰ ਪੂਰਾ ਮਾਨਤਾਨ ਕਰਕੇ ਤੇ ਫਿਰ ਗੱਲ।
ਫੋਨ ਕਰ ਲੈ ਵੀ ਖਾਲੀ ਨਹੀਂ ਮੋੜਨਾ ਕਿਸੇ ਨੂੰ।
ਹਾਂਜੀ ਹਾਂਜੀ, ਖਾਲੀ ਨਹੀਂ ਮੋੜਦੇ। ਹਾਂਜੀ, ਸ਼ੁਰੂਆਤ ਆ।
ਠੀਕ ਹੈ, ਸ਼ੁਰੂਆਤ ਹੀ ਕੀਤੀ ਹੈ ਜੀ।
ਹਾਂਜੀ, ਵੀ ਖਾਲੀ ਨਹੀਂ ਜਾਂਦੇ, ਭਾਵੇਂ ਪੂਰਾ ਫੁੱਲ ਮਾਨਤਾਨ ਕਰਕੇ ਘੱਲਾਂਗੇ।
ਆਹ ਭਾਵੇਂ ਪੂਰਿਆਂ ਦੀਆਂ ਦੇਣੀਆਂ ਪੈਣ ਜਿੱਥੇ ਕਿ ਲਿਆਂਦੀਆਂ ਵਾ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ।
ਕਿਉਂਕਿ ਗੱਲ ਇਹ ਆ, ਦੋਹਰੇ ਵੀਡੀਓ ਫੇਰ ਚੜੂਗੀ ਨਾ।
ਹਾਂਜੀ ਹਾਂਜੀ
ਹਾਂ ਹਾਂ ਹਾਂ। ਤੇ ਬਾਕੀ ਜਿਹੜੇ ਹਿਸਾਬ ਨਾਲ ਵੀਰ ਦੇ ਪਸ਼ੂ ਆ ਨਾ, ਉਸ ਹਿਸਾਬ ਨਾਲ ਮੁੱਲ ਵੀਰ ਨੇ ਬਿਲਕੁਲ ਜਾਇਜ਼ ਕੀਤਾ ਵਾ। ਵੀਰ ਨੂੰ ਫੋਨ ਜ਼ਰੂਰ ਕਰ ਲਿਓ ਤੇ ਵੀਰ ਨੇ ਖੁੱਲੇ ਹੀ ਮਾਣ ਕਰ ਦੇਣੇ ਆ। ਤੇ ਇਹ ਵੀ ਵੈੜ ਬਹੁਤ ਸੋਹਣੀ ਜਰਸੀ ਆ ਜੀ ਇਹ ਵੀ। ਤੇ ਆਹ ਵੇਖ ਸਕਦਾ ਵੱਡੀ ਜਰਸੀ ਆ, ਛੋਟੀ ਨਾ ਸਮਝਦੇ, ਫੇਸ ਕੁਆਲਿਟੀ ਵੀ ਚੈੱਕ ਕਰ ਲਓ।
ਬਾਕੀ ਇਹ ਆ ਵੀ ਗਰਮੀਆਂ 'ਚ ਇਹੋ ਚੱਲਣੀਆਂ ਵਾ।
ਗਰਮੀ ਦੇ ਵਿੱਚ ਇਹਨਾਂ ਵੈੜਾਂ ਦੀ ਬਹੁਤ ਜ਼ਿਆਦੀ ਮਾਰਕੀਟ ਆ ਜੀ, ਕਿਉਂ ਇਹਨਾਂ ਨੂੰ ਗਰਮੀ ਨਹੀਂ ਕੋਈ ਘਰਕਣਾ ਨਹੀਂ, ਇਹਨਾਂ ਦੁੱਧ ਪੂਰਾ ਦੇਈ ਜਾਣਾ ਜੀ।
ਹਾਂਜੀ ਹਾਂਜੀ।
ਤੇ ਆਪਾਂ ਹੁਣ ਇੱਕ ਤੋਕੜ ਝੋਟੀ ਦਿਖਾਉਣੀ ਆ। ਆ ਝੋਟੀ ਚੈੱਕ ਕਰੋ ਪਹਿਲਾਂ, ਆਹ ਵੇਖੋ ਜੀ, ਕੱਦ ਕਾਠ ਇਹਦਾ ਦਿਖਾ ਦਈਏ, ਸਿੰਗ ਦੀ ਕੁਆਲਿਟੀ ਦਿਖਾ ਦਈਏ। ਆਹ ਵੇਖੋ, ਅੱਖ ਉੱਖ ਚੈੱਕ ਕਰ ਲਓ, ਬਾਕੀ ਬਣਤਰ ਇਹਦੀ ਚੈੱਕ ਕਰ ਲਓ ਵੀ ਕਿਹੜੀ ਕਿੱਦਾਂ ਦੀ ਬਣੀ ਆ। ਵੱਡੀ ਭਾਜੀ ਲਾਗੇ ਖਲੋਇਓ ਮਾੜਾ ਜਿਹਾ। ਆਹ ਵੇਖੋ ਜੀ, ਪਿੱਛੇ ਹੋ ਕੇ ਦਿਖਾਉਣੀ ਪੈਂਦੀ ਆ, ਚੰਗੀ ਸੋਹਣੀ ਆ ਜੀ। ਦੁੱਧ ਵੀਰ ਜੀ ਕਿੰਨਾ ਇਹਦਾ?
ਦੁੱਧ ਇਹਦੇ ਕੋਲ 6 ਕਿਲੋ ਜੇ।
6 ਕਿਲੋ ਦੁੱਧ,
ਹਾਂਜੀ, ਗਾੜੀ 20 ਦਿਨਾਂ ਦੀ ਬਣੀ ਜੇ।
20 ਦਿਨ ਹੋ ਗਏ ਬਣੀ ਨੂੰ।
ਹਾਂਜੀ, ਉਹ ਅਗਲੇ ਦੀ ਕਿਸਮਤ ਹੈ, ਸਾਡੀ ਕੋਈ ਵੀ ਗਰੰਟੀ ਨਹੀਂ ਦਿੰਦੇ ਅਸੀਂ।
ਹਾਂ
ਤੇ 20 ਦਿਨਾਂ ਦੀ ਬਣੀ, ਦੁੱਧ 6 ਕਿਲੋ ਜੇ, ਇਹਦੇ ਕੋਲ 5 ਕਿਲੋ ਦੀ ਗਰੰਟੀ ਇਹਦੇ ਕੋਲ ਲੈ ਜਾਵੇ।
ਹਾਂ,
ਹਾਂਜੀ, ਤੇ ਪਹਿਲਣ ਝੋਟੀ ਹੈ ਜੇ।
ਤੁਸੀਂ ਤੋਕੜ ਦੇ ਹਿਸਾਬ ਨਾਲ ਹੀ ਦੇਣੀ ਆ।
ਹਾਂਜੀ, ਅਸੀਂ ਤੋਕੜਾਂ ਹਿਸਾਬ ਨਾਲ ਦੇਣੀ ਆ। ਹਾਂਜੀ,
ਠੀਕ,
ਤੇ ਮਿਲਦੀ ਕਿੱਦਾਂ ਭਾਜੀ ਇਹ?
ਅਸੀਂ ਪਹਾੜੇ ਤੇ ਕੋਈ ਟੀਕਾ ਨਹੀਂ, ਕਿਸੇ ਦੇ ਘਰ ਜਾ ਕੇ ਵੀ ਟੀਕਾ ਲਵੇ ਤੇ ਵਾਪਸ ਘੱਲ ਦੇ।
ਪਹਾੜੇ ਤੇ। ਸੱਜਰ ਨੇ ਕਿੰਨਾ ਵੀਰ ਜੀ?
ਨਹੀਂ ਚਲੋ ਇੱਕ ਅੱਧਾ ਦਿਨ ਕਈ ਵਾਰੀ ਡੰਗਰ ਕਰ ਵੀ ਜਾਂਦਾ।
ਸੱਜਣ ਨੇ 13 ਕਿਲੋ ਦਿੱਤਾ ਜੇ। ਹਾਂਜੀ, 12-13 ਕਿਲੋ ਦਿੱਤਾ ਇਹਨੇ ਸੱਜਣ ਨੇ।
ਸੱਜਰ ਨੇ 13 ਕਿਲੋ। ਠੀਕ ਠੀਕ ਠੀਕ।
ਹਾਂਜੀ, ਤੇ ਇਹਨੂੰ 4 ਮਹੀਨੇ ਇਹਨੂੰ ਸੂਈ ਨੂੰ ਹੋ ਗਏ ਜੀ।
4 ਮਹੀਨੇ ਸੂਈ ਨੂੰ ਹੋ ਗਏ।
ਹਾਂਜੀ, ਸੂਈ ਨੂੰ ਹੋ ਗਏ ਜੀ।
ਤੇ ਬੱਚਾ ਹੈਗਾ ਇਹਦਾ ਕਿ ਨਹੀਂ?
ਨਹੀਂ, ਬੱਚਾ ਹੈ ਨਹੀਂ ਇਹਦੇ ਮਗਰ।
ਠੀਕ ਹੈ ਜੀ।
ਹਾਂਜੀ
ਇੱਕ ਰਾ ਹਵਾਨਾ ਚੈੱਕ ਕਰਾ ਦਿੰਨੇ ਆਪਾਂ, ਆਹ ਵੇਖ ਸਕਦੇ ਆ। ਚਵਾਈ ਹੋ ਗਈ ਇਹਦੀ। ਹਾਂ ਠੀਕ ਆ, ਚਵਾਈ ਹੋ ਗਈ ਆ।
ਹਾਂਜੀ, ਇਹਦੀ ਚਵਾਈ ਹੋਈ ਹੈ।
ਥਣ ਥੁਣ ਇੱਕ ਨਾ ਚੈੱਕ ਕਰ ਲਓ, ਥਣ ਸੋਹਣਾ ਲੱਗਾ, ਥਣਾਂ ਦਾ ਗੈਪ ਵੀ ਚੰਗਾ ਜੀ।
ਬਾਕੀ ਥਣ ਥੁਣ ਚੈੱਕ ਕਰ ਲਓ ਜੀ, ਕੱਲਾ ਕੱਲਾ ਥਣ ਵਾ ਇਹਦਾ, ਬਹੁਤ ਹੀ ਸੋਹਣੀ ਆ ਜੀ, ਚੰਗੀ ਆ। ਸੱਜਰ ਨੇ 12-13 ਕਿਲੋ ਹੀ ਦੁੱਧ ਚਵਾਇਆ।
ਹਾਂਜੀ, ਹਾਂਜੀ। ਹਾਂਜੀ।
ਠੀਕ ਹੈ, ਤੋਰ ਦੋ ਵੀਰ ਜੀ ਇਹਨੂੰ। ਆਹ ਵੇਖੋ ਜੀ, ਕੱਦ ਇਹਦਾ ਚੈੱਕ ਕਰ ਲਓ। ਬਾਕੀ ਇਹ ਸਰੀਰਕ ਪੱਖੋਂ ਥੋੜਾ ਲਿੱਸਾਪਨ ਜ਼ਰੂਰ ਹੈਗਾ ਵਾ, ਬਾਕੀ ਦੁੱਧ ਵਾਲੀ ਆ ਜੀ ਜਿੰਨੀ ਵੀ ਹੈਗੀ। ਆਹ ਵੇਖੋ, ਇਸ ਟਾਈਮ ਤੇ 5 ਕਿਲੋ ਦੁੱਧ ਇਹਦੇ ਕੋਲ ਤਿਆਰ ਆ।
ਬਸ, ਬਸ।
ਦੇਖੋ ਜੀ। ਦੁੱਧੋਂ ਹੁਣ ਥੋੜਾ ਬਹੁਤਾ ਵੱਧ ਸਕਦੀ ਕਿ ਨਹੀਂ?
ਹਾਂਜੀ, ਥੋੜਾ ਬਹੁਤ ਕੋਈ ਚੰਗੀ ਸੇਵਾ ਵਾਲਾ ਹੋਵੇ ਤਾਂ ਉੱਪਰ ਫਰਕ ਪਾ ਸਕਦੀ ਹੈ।
ਇਹ ਤੁਹਾਡੇ ਘਰ ਦੀ ਆ?
ਨਹੀਂ ਨਹੀਂ, ਇਹ ਹਰਿਆਣੇ ਲਿਆਂਦੀ ਅਸੀਂ।
ਅੱਛਾ, ਹਰਿਆਣੇ ਲਿਆਂਦੀ।
ਹਾਂਜੀ, ਇਹ ਤਿੰਨ ਝੋਟੀਆਂ ਲਿਆਂਦੀਆਂ ਸੀ ਇਕੱਠੀਆਂ ਮੈਂ, ਤੇ ਇਹ ਇੱਕ ਸੇਲ ਕਰਨੀ ਵਿੱਚੋਂ।
ਠੀਕ ਆ।
ਹਾਂਜੀ।
ਇਹ ਤਾਂ ਪਹਿਲਾਂ ਤਾਜ਼ੀ ਲਿਆਂਦੀ ਹੋਣੀ ਤੁਸੀਂ?
ਹਾਂਜੀ, ਤਾਜ਼ੀ ਲਿਆਂਦੀ ਸੀ, ਤਾਜ਼ੀ, ਹਾਂਜੀ।
ਠੀਕ ਹੈ, ਠੀਕ ਹੈ, ਸੂਆ ਪੀਤਾ ਵਾ ਤੁਸੀਂ।
ਹਾਂਜੀ।
ਠੀਕ ਹੈ ਜੀ। ਤੇ ਦੱਸੋ ਫਿਰ ਕਿੰਨੇ ਕੁ ਦੇਣੀ ਹੈ ਜੀ?
ਜੀ, ਇਹਦਾ ਮੁੱਲ ਤਾਂ ਅਸੀਂ ਕਰਦੇ ਹਾਂ 60,000।
ਹਾਂਜੀ।
ਤੇ ਹਾਂ ਨਾ ਜਿਹੜੀ 55,000 ਦੀ ਦੇ ਦੇਵਾਂਗੇ।
ਠੀਕ ਹੈ ਜੀ।
ਤੇ ਉਹਦੇ ਚੋਂ ਵੀ ਮਾਣ ਤਾਨ ਜ਼ਰੂਰ ਕਰਾਂਗੇ।
ਕਿੰਨਾ ਛੱਡ ਦੋਗੇ, 2000 ਰੁਪਈਆ ਕਿ?
ਛੱਡ ਦਾਂਗੇ, 2000 ਰੁਪਇਆ ਛੱਡ ਦੇਵਾਂਗੇ।
ਠੀਕ ਹੈ, 53,000 ਦੀ।
53,000 ਦੀ ਦੇ ਦੇਵਾਂਗੇ।
ਬਾਕੀ ਇਹ ਹੈ ਕਿ ਹਰਿਆਣੇ ਵਾਲੀ ਜਿਹੜੀ ਝੋਟੀ ਜੇ ਕੋਈ ਸ਼ੌਂਕੀ ਜੇ ਕਿਸੇ ਨੇ ਰੱਖਣੀ ਹੋਵੇ, ਤੇ ਉਹ ਇਹ ਲੈ ਜੇ ਤੇ ਉਹਦੇ ਲਈ ਬਹੁਤ ਵਧੀਆ ਗੱਲ ਆ, ਹਨਾ?
ਹਾਂਜੀ, ਹਾਂਜੀ।
ਨਾਲੇ ਅਗਲੇ ਦਾ ਸ਼ੌਂਕ ਪੂਰਾ ਹੋ ਜਾਂਦਾ।
ਤੇ ਜੇ
ਅਗਲੇ ਸੂਏ 1.25 ਲੱਖ ਦੀ ਝੋਟੀ ਏ।
ਬਿਲਕੁਲ, ਬਿਲਕੁਲ।
ਹਾਂਜੀ।
ਬਾਕੀ ਇਹ ਹੈ ਕਿ ਥੋੜਾ ਹੁਣ ਇਸ ਟਾਈਮ ਤੇ ਲਿੱਸਾਪਨ ਸਾਂਭ ਲੈ ਕਾਇਮ ਹੋ ਜਾਊਗੀ।
ਹਾਂਜੀ, ਲਿੱਸੀ ਹੈ ਜ਼ਰੂਰ, ਹਾਂਜੀ,
ਠੀਕ ਆ।
ਹਾਂਜੀ।
ਬਾਕੀ ਝੋਟੀ ਬਹੁਤ ਸੋਹਣੀ ਆ, ਆਹ ਵੇਖ ਸਕਦੇ ਆ ਇੱਕ ਵਾਰ ਫੇਰ ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ। ਹੁਣ ਆਪਾਂ ਤੁਹਾਨੂੰ ਦਿਖਾਉਣਾ ਨੀਲੀ ਰਾਵੀ ਦਾ ਕੱਟਾ ਜੀ। ਆਹ ਵੇਖੋ ਜੀ, ਬਹੁਤ ਹੀ ਸੋਹਣਾ ਵਾ ਇਹ ਵੀ। ਘੁਮਾ ਲਓ ਮਾੜਾ ਜਿਹਾ ਇਹਦਾ ਫੇਸ ਵੀਰ ਜੀ। ਆਹ ਵੇਖੋ, ਨਿਸ਼ਾਨੀਆਂ ਸਾਰੀਆਂ ਵੇਖ ਸਕਦੇ, ਪੂਛ, ਧੁੰਨ ਵੀ ਤੇ ਫੇਸ ਵੀ ਇਹਦਾ ਪੂਰਾ ਚੈੱਕ ਕਰ ਲਓ। ਪੂਰਾ ਪਿਓਰ ਨੀਲੀ ਰਾਵੀ ਦੇ ਵਿੱਚ ਆ ਜਾਂਦਾ ਜੀ ਇਹ। ਹਾਂਜੀ ਵੀਰ ਜੀ, ਇਹ ਕਿੰਨੇ ਚਿਰ ਦਾ ਹੋ ਗਿਆ ਜੀ?
ਇਹ 2.25 ਸਾਲ ਦਾ ਹੋ ਗਿਆ ਜੀ।
2.25 ਸਾਲ ਦਾ ਹੋ ਗਿਆ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਇਹਦੀ ਮਾਂ ਦਾ ਰਿਕਾਰਡ ਕੀ ਹੈ ਜੀ?
ਇਹ ਮਾਂ ਦੇ ਕੋਲ ਹੀ ਬਾਈ ਜੀ, ਇਹਦਾ 17 ਕਿਲੋ ਦਾ ਰਿਕਾਰਡ ਜੀ, 16-17 ਕਿਲੋ ਦੁੱਧ ਘਰ ਦੀ ਸੇਵਾ ਤੇ, ਹਾਂਜੀ।
ਆ ਆਹ ਵੇਖੋ ਜੀ, ਮਾਂ ਇਹਦੀ ਦਾ ਵੀ ਕੱਦ ਕਾਠ ਚੈੱਕ ਕਰ ਲਓ, ਫੇਸ ਉਹਦਾ ਵੀ ਚੰਗਾ, ਲਾਗੋਂ ਜਾ ਕੇ ਦਿਖਾ ਦਿੰਨੇ ਇੱਕ ਵਾਰ। ਬਹੁਤ ਹੀ ਸੋਹਣਾ ਵਾ। ਇਹ ਆ ਕਿ ਢਾਂਚਾ ਚੰਗਾ ਵੱਡਾ ਵਾ ਜੀ। ਛੋਟੀ ਨਾ ਕੋਈ ਸਮਝ ਲਿਓ ਵੀ ਮਾਂ ਇਹਦੀ ਛੋਟੀ ਆ ਤੇ ਕੱਟਾ ਨਿੱਕਾ ਹੋਊਗਾ, ਕੱਟੇ ਨੇ ਵੀ ਇਹਦੇ ਜਿੱਡੇ ਹੋ ਜਾਣਾ ਆ। ਸਾਰੀਆਂ ਮੱਝਾਂ ਨਾਲੋਂ ਇਹਦਾ ਕੱਦ ਉੱਚਾ ਜੀ। 17 ਕੁ ਲੀਟਰ ਚਵਾਇਆ ਫਿਰ ਮਾਂ ਦੀ ਨੇ, ਹੈਂ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਬਾਕੀ ਚੰਗਾ ਤਗੜਾ ਤਿਆਰ ਹੋਊਗਾ, ਹੈਂ?
ਹਾਂਜੀ।
ਕੱਦ ਕਾਠ ਚੰਗਾ ਕੀਤਾ ਇਹਨੇ।
ਕੱਦ ਮਾਂ ਤੋਂ ਤਾਂ ਉੱਪਰ ਹੀ ਜਾਊਗਾ, ਥੱਲੇ ਤੇ ਨਹੀਂ ਰਹਿੰਦਾ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਇਹਨੂੰ ਤੋਰੀਏ ਵੀਰ ਜੀ?
ਜੀ।
ਆਹ ਵੇਖੋ ਜੀ, ਕੱਟਾ ਨੀਲੀ ਰਾਵੀ ਦਾ। ਤੋਰ ਤੂਰ ਚੈੱਕ ਕਰੋ, ਟੈਸਟੀਕਲ ਪੂਰੇ ਸਟ੍ਰੇਟ ਆ ਤੇ ਬਾਕੀ ਨਿਸ਼ਾਨੀਆਂ ਜਿਹੜੀਆਂ ਪੂਰੀਆਂ ਆ ਇਹਦੇ ਕੋਲ। ਸੋਹਣਾ ਸੁਨੱਖਾ ਜੀ। ਆਹ ਵੇਖੋ, ਲੈ ਜਾਓ ਜੀ।
ਤੇ ਦੱਸੋ ਫਿਰ ਵੀਰ ਜੀ, ਇਹਦਾ ਕਿੰਨਾ ਕਰਨਾ ਮੁੱਲ?
ਜੀ, ਇਹਦਾ ਮੁੱਲ ਤੇ 35,000 ਜੇ।
ਹਾਂਜੀ।
ਤੇ 30,000 ਦਾ ਦੇ ਦੇਵਾਂਗੇ।
ਉਹ ਚੋਂ ਮਾਣ ਤਾਣ ਹੋ ਜਾਊਗਾ?
2000 ਰੁਪਇਆ ਮਾਣ ਤਾਨ ਕਰ ਦੇਵਾਂਗੇ।
28,000 ਦਾ।
ਹਾਂਜੀ, 28,000।
ਬਾਕੀ ਕਿਸੇ ਨੂੰ ਪਸੰਦ ਆਵੇ ਫੋਨ ਕਰ ਲਿਓ ਨਾ।
ਹਾਂਜੀ, ਜਰੂਰ ਫੋਨ ਕਰੇ, ਤੁਹਾਡੀ ਵੀਡੀਓ ਥਰੂ ਜਿਹੜਾ ਵੀ ਆਊਗਾ ਉਹਨੂੰ ਸਾਰੇ ਡੰਗਰਾਂ 'ਚ 1000 ਰੁਪਇਆ ਵੀਡੀਓ ਥਰੂ ਮਾਨ ਕੀਤਾ ਜਾਊਗਾ।
ਠੀਕ ਹੈ, ਠੀਕ ਹੈ।
ਹਾਂਜੀ।
ਵੀਡੀਓ ਤੇ ਜਿਹੜਾ ਫੋਨ ਕਰ ਲਓ ਜੀ, ਫੋਨ ਜ਼ਰੂਰ ਕਰ ਲਿਓ ਵੀਰ ਨੂੰ।
ਹਾਂਜੀ ਹਾਂਜੀ। ਜੀ ਜੀ
ਬਾਕੀ ਹਜ਼ਾਰ ਵੀਰ ਨੇ ਕੋਲੋਂ ਕਹਿ ਦਿੱਤਾ ਵਾ ਤੇ ਮਾਣ ਤਾਣ ਮੈਨੂੰ ਪਤਾ ਵੀ ਤੁਸੀਂ ਆਪ ਵੀ ਕਰਾ ਲੈਣਾ ਵਾ।
ਜੀ ਜੀ।
ਜਿਹੜੇ ਵੀਰ ਫੋਨ ਕਰਦੇ ਉਹਨਾਂ ਨੂੰ ਮਾਣ ਤਾਣ ਕਰਾਉਣਾ ਆਉਂਦਾ ਵਾ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆ ਕੇ ਆਪਣੀ ਦੋ ਟਾਈਮ ਦੀ ਚੁਆਈ ਕਰ ਲਿਓ ਸੂਏ ਸਵਾਈ ਡੰਗਰ ਦੀ, ਤੇ ਜਿਹੜਾ ਗੱਭਣ ਪਸ਼ੂ ਉਹ ਚੈੱਕ ਕਰ ਲਿਓ ਜੀ। ਤੇ ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ।